ਕੀ ਨਾਮ ਹੈ ਜੀ?
ਜਗਦੀਪ ਭਾਰਦਵਾਜ।
ਭਾਰਦਵਾਜ ਜੀ।
ਮੈਡੀਕਲ ਲੈਬੋਰੇਟਰੀ ਐਸੋਸੀਏਸ਼ਨ ਪੰਜਾਬ ਜੈ ਮਿਲਾਪ ਦਾ ਮੈਂ ਪ੍ਰਧਾਨ ਹਾਂ ਜੀ ਪੰਜਾਬ ਦੇ। ਤੇ ਸਾਡਾ ਮਿਸ਼ਨ ਹੈ, ਸਾਡਾ ਵਿਸ਼ਾ ਹੈ AHP council, allied health professional ਨਾਮ ਦੀ ਕੌਂਸਲ ਪੰਜਾਬ ਸਰਕਾਰ ਲਾਗੂ ਕਰਨਾ ਚਾਹੁੰਦੀ ਹੈ, ਜੋ ਕਿ ਅਕਤੂਬਰ ਮਹੀਨੇ ਦੇ ਵਿੱਚ ਉਹਨਾਂ ਨੇ ਲਾਗੂ ਕਰਨ ਦਾ ਟੀਚਾ ਬਣਾਇਆ ਹੋਇਆ। AHP council ਨੂੰ ਲਾਗੂ ਨਾ ਹੋਣ ਦਿਓ। ਲਾਗੂ ਜੇ ਹੋਣੀ ਹੈ ਤਾਂ ਉਦੋਂ ਪਹਿਲਾਂ ਸਾਡੇ ਅਧਿਕਾਰਾਂ ਦੀ ਸੁਰੱਖਿਆ ਮੁਹੱਈਆ ਕਰਾਈ ਜਾਵੇ। ਉਸ ਤੋਂ ਪਹਿਲਾਂ ਸਾਨੂੰ ਇੱਕ ਨੋਟੀਫਿਕੇਸ਼ਨ ਕੀਤਾ ਜਾਵੇ, CEA ਲਾਗੂ ਕੀਤਾ ਜਾਵੇ। CEA ਦਾ ਮਤਲਬ ਹੁੰਦਾ ਹੈ ਸਾਡੇ ਕੰਮ ਕਰਨ ਦੇ ਤੌਰ ਤਰੀਕੇ ਸਾਨੂੰ ਦੱਸੇ ਜਾਣ ਤੇ ਉਹਦੇ ਵਿੱਚ DMLT ਦੇ ਸੁਤੰਤਰ ਕੰਮ ਕਰਨ ਦੀ, ਸੁਤੰਤਰ ਇੰਡੀਪੈਂਡੈਂਟਲੀ ਆਪ ਕੰਮ ਕਰਨ ਦੀ ਆਗਿਆ ਦਿੱਤੀ ਜਾਵੇ। ਫਿਰ ਉਸ ਤੋਂ ਬਾਅਦ ਉਹ ਸਾਡੀ ਜਿਹੜੀ ਰਜਿਸਟ੍ਰੇਸ਼ਨ ਪ੍ਰਕਿਰਿਆ ਹੈ, AHP ਦੇ ਵਿੱਚ ਰਜਿਸਟ੍ਰੇਸ਼ਨ ਹੁੰਦੀ ਹੁੰਦੀ ਹੈ, ਉਹ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ। ਪਹਿਲਾਂ ਸਾਨੂੰ ਇਹਦਾ ਅਧਿਕਾਰ ਦਿੱਤਾ ਜਾਵੇ ਕਿ ਤੁਸੀਂ ਜਿਵੇਂ ਕੰਮ ਕਰ ਰਹੇ ਹੋ, ਜਿੰਨੇ ਬੰਦੇ ਹੁਣ ਕੰਮ ਕਰ ਰਹੇ ਹੋ, ਤੁਸੀਂ ਉਹ ਕੰਮ ਕਰੋ। ਅਸੀਂ ਸਰਕਾਰ ਨੂੰ ਇੱਕ ਹੋਰ ਵੀ ਅਪੀਲ ਕੀਤੀ ਹੈ ਵੀ ਤੁਸੀਂ ਨਵੀਂ ਐਜੂਕੇਸ਼ਨ ਲੈ ਕੇ ਆਉਣਾ ਚਾਹੁੰਦੇ ਹੋ, ਲਿਆਓ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਸਾਨੂੰ ਸਿੰਗਲ ਟਾਈਮ ਤੇ ਰਜਿਸਟਰ ਕਰੋ, ਸਾਨੂੰ ਸਿੰਗਲ ਟਾਈਮ ਤੇ ਰਜਿਸਟਰਡ ਕਰੋ, ਮੈਂ 10 ਸਾਲ ਹੋਰ ਕੰਮ ਕਰ ਲੂੰਗਾ। 10 ਸਾਲਾਂ ਬਾਅਦ ਨਵੀਂ ਐਜੂਕੇਸ਼ਨ ਵਾਲੇ ਬੰਦੇ ਆਉਣਗੇ, ਉਹ ਆਪਣੇ ਆਪ ਨਵਾਂ ਸਮਾਜ ਰਚ ਲੈਣਗੇ।
ਦੇਖੋ, ਇਸ ਤਰ੍ਹਾਂ ਹੈ ਕਿ ਜੈ ਮਿਲਾਪ ਐਸੋਸੀਏਸ਼ਨ ਅੱਜ ਮਿਲੀ ਹੈ, ਲੈਬੋਰਟਰੀ ਟੈਕਨੀਸ਼ੀਅਨਸ ਨੇ ਜਿਹੜੇ, ਇਹਨਾਂ ਨੂੰ ਇੱਕ ਵੱਡੀ ਦਿੱਕਤ ਆਉਣ ਜਾ ਰਹੀ ਹੈ ਕਿਉਂਕਿ ਸੈਂਟਰਲ ਗਵਰਨਮੈਂਟ ਨੇ ਇੱਕ ਰੂਲ ਇਹੋ ਜਿਹਾ ਪਾਸ ਕਰ ਦਿੱਤਾ ਜਿਹਦੇ ਵਿੱਚ ਇਹਨਾਂ ਦੀ ਰੋਜ਼ੀ ਰੋਟੀ ਨੂੰ ਲੱਤ ਹੈ ਜਿਹੜੀ ਉਹ ਵੱਜ ਰਹੀ ਹੈ। ਸੋ ਇਹਨਾਂ ਦਾ ਇੱਕ ਫੰਕਸ਼ਨ ਪਹਿਲਾਂ ਜਲੰਧਰ ਦੇ ਵਿੱਚ ਹੋਇਆ ਸੀ, ਉੱਥੇ ਵੀ ਡਿਸਕਸ਼ਨ ਹੋਈ ਸੀ ਤੇ ਅੱਜ ਫਿਰ ਸਾਰੇ ਸਾਥੀ ਮੇਰੇ ਕੋਲ ਚੱਲ ਕੇ ਆਏ ਨੇ। ਮੈਂ ਹੈਲਥ ਮਿਨਿਸਟਰ ਦੇ ਨਾਲ ਵੀ ਗੱਲ ਕੀਤੀ ਹੈ, ਡਾਇਰੈਕਟਰ ਹੈਲਥ ਸਰਵਿਸਿਜ਼ ਦੇ ਨਾਲ ਵੀ ਗੱਲ ਕੀਤੀ ਹੈ। ਮੈਂ ਇਹ ਮੰਨ ਕੇ ਚੱਲਦਾ, ਇਹ ਤਾਂ ਠੀਕ ਹੈ ਕਿ ਚਲੋ ਜਿਹੜਾ ਵੀ ਕਾਨੂੰਨ ਸੈਂਟਰ ਬਣਾ ਦਿੰਦਾ ਹੈ, ਉਹ ਸਟੇਟਸ ਨੂੰ ਫੋਲੋ ਕਰਨਾ ਪੈਂਦਾ ਹੈ, ਪਰ ਉਹਦੇ 'ਚ ਕਿਸ ਤਰੀਕੇ ਨਾਲ ਇਹਨਾਂ ਦੀ ਰੋਜ਼ੀ ਰੋਟੀ ਨੂੰ, ਇਹਨਾਂ ਦੇ ਰੋਜ਼ਗਾਰ ਨੂੰ ਬਚਾਇਆ ਜਾ ਸਕਦਾ ਹੈ, ਇਹਦੇ ਬਾਰੇ ਮੈਂ ਡਾਇਰੈਕਟਰ ਹੈਲਥ ਸਰਵਿਸਿਜ਼ ਨੂੰ ਮੰਡੇ ਨੂੰ ਬੁਲਾਇਆ, ਡਾਕਟਰ ਬਲਬੀਰ ਨਾਲ ਵੀ ਡਿਸਕਸ਼ਨ ਹੋਈ ਹੈ। ਲੀਗਲੀ, ਐਡਮਿਨਿਸਟ੍ਰੇਟਿਵਲੀ ਇਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਾ ਆਵੇ, ਇਹਨਾਂ ਦਾ ਰੋਜ਼ਗਾਰ ਸੁਰੱਖਿਅਤ ਕਰ ਸਕੀਏ, ਇਹਦੇ ਬਾਰੇ ਮੰਡੇ ਨੂੰ ਸਾਡੀ ਪਹਿਲੀ ਡਿਸਕਸ਼ਨ ਹੈ ਜਿਹੜੀ ਉਹ ਹੋਣੀ ਹੈ। ਤੇ ਪਰ ਮੈਂ ਮੰਨ ਕੇ ਚੱਲਦਾ ਵੀ ਜਹਾਂ ਚਾਹ ਵਹਾਂ ਰਾਹ, ਤੇ ਜਦੋਂ ਸਹੀ ਮਾਇਨੇ ਦੇ ਨਾਲ, ਸਾਫ਼ ਨੀਅਤ ਦੇ ਨਾਲ ਕੋਸ਼ਿਸ਼ ਕਰਾਂਗੇ ਤੇ ਕੋਈ ਨਾ ਕੋਈ ਹੱਲ ਹੈ ਜਿਹੜਾ ਉਹ ਇਹਨਾਂ ਦੇ ਰੋਜ਼ਗਾਰ ਨੂੰ ਬਚਾਉਣ ਦੇ ਲਈ ਸੋਮਵਾਰ ਤੱਕ ਪ੍ਰਾਇਮਰੀਲੀ ਕੱਢ ਲਾਂਗੇ। ਬਾਕੀ ਹਜੇ ਉਹਨੂੰ ਕੰਪਲੀਟ ਉਹਨੂੰ ਪਾਲਿਸੀ ਬਣਾਉਣ 'ਚ, ਐਕਟ ਬਣਾਉਣ ਦੇ ਵਿੱਚ ਥੋੜ੍ਹਾ ਸਮਾਂ ਜ਼ਰੂਰ ਲੱਗ ਸਕਦਾ, ਪਰ ਇਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਹੀਂ ਪੰਜਾਬ ਸਰਕਾਰ ਆਉਣ ਦੇਊਗੀ, ਇਹ ਮੈਂ ਪੂਰੇ ਵਿਸ਼ਵਾਸ ਦੇ ਨਾਲ ਕਹਿ ਸਕਦਾ।
ਤਮਿਲਨਾਡੂ ਦੇ ਵਿੱਚ ਕਾਰਨ ਹੈ ਵੀ ਲੈਬੋਰਟਰੀ ਟੈਕਨੀਸ਼ੀਅਨ ਨੂੰ ਰਾਹਤ ਦਿੱਤੀ ਗਈ ਹੈ, ਉਹਨਾਂ ਨੂੰ ਸਾਈਨਿੰਗ ਅਥਾਰਟੀ।
ਉਸੇ ਦੇ ਬੇਸਿਸ ਦੇ ਉੱਪਰ ਜੀ, ਉਹੀ ਜਿਹੜੀ ਡਿਸਕਸ਼ਨ ਕੀਤੀ ਹੈ, ਉਸੇ ਦੇ ਬੇਸਿਸ ਦੇ ਉੱਪਰ ਵੀ ਉਹਨਾਂ ਨੇ ਕਿਵੇਂ ਕਿਵੇਂ ਕੀ ਕੀ ਪ੍ਰੋਵੀਜ਼ਨਸ, ਕਿਉਂਕਿ ਸੈਂਟਰਲ ਗਵਰਨਮੈਂਟ ਹੈ, ਉਹ ਸਾਰਿਆਂ ਤੇ ਲਾਗੂ ਹੁੰਦਾ। ਜੇ ਤਾਮਿਲਨਾਡੂ ਵਾਲੇ ਕਰ ਸਕਦੇ ਨੇ ਤਾਂ ਇੱਥੇ ਵੀ ਹੋ ਸਕਦਾ ਹੈ, ਠੀਕ ਹੈ ਨਾ? ਉਹ ਜਿਹੜਾ ਡਿਪਾਰਟਮੈਂਟ ਦਾ, ਹੈਲਥ ਡਿਪਾਰਟਮੈਂਟ ਦਾ ਪਰਸਪੈਕਟਿਵ ਹੈ ਜਿਹੜਾ, ਉਹਨਾਂ ਦਾ ਪੱਖ ਹੈ, ਉਹ ਵੀ ਸੁਣਾਂਗੇ ਤੇ ਇਹਨੂੰ ਪ੍ਰਾਇਮਰੀਲੀ ਹੱਲ ਕਰ ਲਾਂਗੇ, ਕੋਈ ਲੰਬਾ ਚੌੜਾ ਇਸ਼ੂ ਨਹੀਂ ਹੈਗਾ।
ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਕਹਿੰਦੀ ਹੈ ਕਿ ਰੋਜ਼ਗਾਰ ਦੇਵਾਂਗੇ ਤੇ ਕਿਸੇ ਦੇ ਚੁੱਲ੍ਹੇ ਦੀ ਜਿਹੜੀ ਅੱਗ ਹੈ ਉਹ ਬੁਝਣ
ਬਿਲਕੁਲ ਨਹੀਂ ਹੋਣ ਦਿੰਦੇ ਹੈਗੇ, ਬੇਫਿਕਰ ਰਹੋ, ਸੈਂਟਰ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ।